ਪੰਜਾਹ ਹਜ਼ਾਰ ਤੋਂ ਲੈ ਕੇ ਸੱਤਰ ਹਜ਼ਾਰ ਰੁਪਏ ਤੱਕ ਆਪਣਾ ਲੈਸ ਰੇਟ ਚੱਲਦਾ ਹੋਰ ਡੀਲਰਾਂ ਨਾਲੋਂ।
ਅੱਜ ਨਾ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੋ ਕਾਰਾਂ ਲੈ ਕੇ ਦਵਾਂਗੇ। ਇਹ ਆ ਗਈ ਪੰਜ ਸਟਾਰ ਰੇਟਿੰਗ ਵਾਲੀ ਡੀਜ਼ਲ ਟਾਟਾ ਨੈਕਸੋਨ ਉੱਚਾ ਮਾਡਲ, ਤੇ ਨਾਲ ਆਪਾਂ ਤੁਹਾਨੂੰ ਡਿਜ਼ਾਇਰ ਸਿਡਾਨ ਦੇ ਵਿੱਚ ਲੈ ਕੇ ਦੇ ਦਾਂਗੇ। ਮਾਰਕੀਟ 'ਚ ਨਾ ਰੇਟ ਦੋਨਾਂ ਦੇ ਟਰਾਈ ਕਰ ਲੈਣਾ ਤੇ ਆਪਣਾ ਰੇਟ ਕੰਪੈਰੀਜ਼ਨ ਦੇਖਣਾ, ਵੀਡੀਓ ਨੂੰ ਲਾਸਟ ਤੱਕ ਦੇਖ ਲੈਣਾ, ਆਪਾਂ ਕੀ ਰੇਟ ਦੇ ਵਿੱਚ ਤੁਹਾਨੂੰ ਕਾਰਾਂ ਲੈ ਕੇ ਦਵਾਂਗੇ। ਤੇ ਵੀਰੇ, ਇਹਦੀ ਡਿਟੇਲ ਦੱਸੋ।
ਇਹ ਵੀਰ ਜੀ ਅਠਾਰਾਂ ਮਾਡਲ ਹੈ।
ਹਾਂਜੀ।
V X I ਹੈ ਪੈਟਰੋਲ ਦੀ।
ਠੀਕ ਹੈ।
ਫਸਟ ਓਨਰ ਦੀ ਕਾਰ ਹੈ, C H number ਹੈ ਜੀ।
ਠੀਕ ਹੈ ਵੀਰ।
ਤੇ ਇਹ ਗੱਡੀ ਦਾ ਆਪਾਂ ਛੋਟਾ ਜਿਹਾ ਰੇਟ ਦੇਣੇ ਵਾਲਾ ਇੱਕੇ ਕਰ ਦਿੰਦੇ ਆ, ਚਾਰ ਲੱਖ ਅੱਸੀ ਹਜ਼ਾਰ ਰੁਪਏ।
ਮੰਨ ਕੇ ਮਾਰਕੀਟ ਰੇਟ ਸਾਢੇ ਪੰਜ ਦੇ ਨੇੜੇ ਤੇੜੇ ਚੱਲੇ ਜਾਂਦਾ, ਆਪਾਂ ਚਾਰ ਅੱਸੀ ਦੇ ਵਿੱਚ ਫਸਟ ਓਨਰ ਕਾਰ ਹੈ, ਕੋਈ ਸੈਕਿੰਡ ਨਹੀਂ, ਥਰਡ ਨਹੀਂ, ਕੋਈ H R D L number ਨਹੀਂ, ਚੰਡੀਗੜ੍ਹ ਨੰਬਰ ਕਾਰ ਤੁਹਾਨੂੰ ਲੈ ਕੇ ਦੇ ਦੇਣੀ ਹੈ।
ਬਿਲਕੁਲ ਚੱਲਦਾ, ਦੇ ਦਾਂਗੇ ਬਿਲਕੁਲ ਜੀ,
ਫੁੱਲ ਫਾਈਨਾਂਸ ਤੇ ਕਾਰ ਵੀ ਮਿਲ ਜਾਣੀ ਹੈ, ਪ੍ਰੋਫਾਈਲ ਬਸ ਵਧੀਆ ਲੈ ਕੇ ਆ ਜਾਣਾ।
ਕਰ ਦਾਂਗੇ ਜੀ।
ਤੇ ਹੁਣ ਜਿਹੜੇ ਭਰਾ ਡੀਜ਼ਲ ਵਾਲੀ ਪੰਜ ਸਟਾਰ ਰੇਟਿੰਗ ਵਾਲੀ ਕਾਰ ਲੱਭ ਰਹੇ ਨੇ ਤੇ ਗਰਾਊਂਡ ਕਲੀਅਰੈਂਸ ਉੱਚੀ ਭਾਲਦੇ ਨੇ, ਆਹ ਲੈ ਜਾਣਾ।
ਇੱਧਰ ਆ ਜਾਓ ਜੀ, ਡੀਜ਼ਲ ਇਹ ਅਠਾਰਾਂ ਰਜਿਸਟਰਡ ਉੱਨੀ ਹੈ ਜੀ, ਡੀਜ਼ਲ ਟੌਪ ਵੇਰੀਐਂਟ ਹੈ।
ਠੀਕ ਆ ਵੀਰ। ਠੀਕ ਆ ਵੀਰ।
ਗੱਡੀ ਦੇਖੋ ਤੁਸੀਂ, ਨਵੀਂ ਨਕੋਰ ਕਾਰ ਹੈ, ਇੰਟੀਰੀਅਰ ਦਿਖਾਓ ਅੰਦਰ ਤੋਂ ਨਵਾਂ ਹੈ ਬਿਲਕੁਲ, ਫਸਟ ਓਨਰ ਦੀ ਕਾਰ ਹੈ ਜੀ।
ਮਤਲਬ ਕਿ ਸਾਰੀ ਕੈਂਟ ਕੰਡੀਸ਼ਨ ਦੇ ਵਿੱਚ ਕਾਰ। ਠੀਕ ਆ ਵੀਰ। ਠੀਕ ਹੈ।
ਇਹਦਾ ਆਪਾਂ ਛੋਟਾ ਜਿਹਾ ਰੇਟ ਇੱਕ ਦੇਣ ਵਾਲਾ ਕਰ ਦਿੰਦੇ ਹਾਂ, ਚਾਰ ਲੱਖ ਸੱਠ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ, ਜਿਹੜਾ ਰੇਟ ਕਿਤੇ ਵੀ ਨਾ ਮਿਲੂ।
ਓਕੇ, ਮਤਲਬ ਕਿ ਮਾਰਕੀਟ ਜਿਹਦਾ ਮਾਰਕੀਟ ਜਿਹਦਾ ਰੇਟ ਪੰਜ ਤੋਂ ਉੱਪਰ ਚੱਲੀ ਜਾਂਦਾ ਹੈ, ਕਿਉਂਕਿ ਅਠਾਰਾਂ ਰਜਿਸਟਰਡ ਉੱਨੀ ਆ ਗਈ ਹੈ, ਕੋਈ ਨਵਾਂ ਮਾਡਲ ਨਹੀਂ ਹੈਗਾ।
ਸਾਢੇ ਪੰਜ ਲੱਖ ਰੁਪਇਆ ਪਲੱਸ ਰੇਟ ਚੱਲਦਾ ਜੀ
ਤੇ ਹੁਣ ਆਪਣਾ ਰੇਟ ਹੈਗਾ ਚਾਰ ਲੱਖ ਸੱਠ ਹਜ਼ਾਰ ਰੁਪਏ ਦੇ ਵਿੱਚ, ਤੇ ਫਾਈਨਾਂਸ ਫੁੱਲ ਫਾਈਨਾਂਸ ਤੇ ਇਹ ਲੈ ਜਾਣਾ, ਫੁੱਲ ਫਾਈਨਾਂਸ ਤੇ ਉਹ ਲੈ ਜਾਣਾ।
ਬਿਲਕੁਲ। ਬ੍ਰਿਜਸਟੋਨ ਦੇ ਟਾਇਰ ਲੱਗੇ ਹੋਏ ਆ, ਫੁੱਲ ਫਾਈਨਾਂਸ ਤੇ
ਬਸ ਕੰਡੀਸ਼ਨ ਇਹ ਆ, ਪ੍ਰੋਫਾਈਲ ਵਧੀਆ ਹੋਵੇ ਤੁਹਾਡੀ, ਕਿਉਂਕਿ ਪ੍ਰੋਫਾਈਲ ਦੇ ਉੱਪਰ ਜਿਹੜਾ ਫਾਈਨਾਂਸ ਹੋਣਾ ਹੈਗਾ।
ਉਹ ਲੈ ਜਾਣਾ ਬਿਲਕੁਲ ਜੀ, ਬਿਲਕੁਲ ਜੀ।
ਤੇ ਰੇਟ ਆਪਾਂ ਤੁਹਾਨੂੰ ਮਾਰਕੀਟ ਨਾਲੋਂ ਜਾਇਜ਼ ਲੈ ਕੇ ਦੇ ਦਿੰਦੇ ਆ। ਕੋਈ ਵੀ ਅਗਰ ਤੁਸੀਂ ਅਦਰ ਕਾਰ ਵੀ ਲੈਣੀ ਆ, ਤੁਸੀਂ ਕਾਰ ਵੀਰਾਂ ਸਟੋਰ ਤੇ ਚੈੱਕ ਕਰ ਸਕਦੇ ਹੋ, ਸਾਰੀਆਂ ਤੁਹਾਨੂੰ ਇਦਾਂ ਹੀ ਜਾਇਜ਼ ਰੇਟਾਂ ਦੇ ਵਿੱਚ।
ਸਾਰੀਆਂ ਕਾਰਾਂ ਤੁਹਾਨੂੰ ਬਿਲਕੁਲ ਜੀ ਪੰਜਾਹ ਹਜ਼ਾਰ ਤੋਂ ਲੈ ਕੇ ਸੱਤਰ ਹਜ਼ਾਰ ਰੁਪਏ ਤੱਕ ਆਪਣਾ ਲੈਸ ਰੇਟ ਚੱਲਦਾ ਹੋਰ ਡੀਲਰਾਂ ਨਾਲੋਂ।
ਬਾਕੀ ਅਗਰ ਤੁਸੀਂ ਪ੍ਰੋਪਰ ਡਿਟੇਲ ਦੇ ਵਿੱਚ ਵੀਡੀਓ ਦੇਖਣਾ ਚਾਹੁੰਦੇ ਹੋ, ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਤੇ ਬਾਕੀ ਨੰਬਰ ਸਕਰੀਨ ਤੇ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ। ਇਹਨਾਂ ਕਾਰਾਂ ਲਈ ਧੰਨਵਾਦ ਦੋਸਤੋ।